ਸਿੰਘ ਚੜੂਨੀ ਕਿਸਾਨ ਆਗੂ ਨੇ, ਜਿਨ੍ਹਾਂ ਨੇ ਖੁਰਾਕ ਸਪਲਾਈ ਵਿਭਾਗ ਦੇ DFSC ਦੇ ਥੱਪੜ ਜੜ ਦਿੱਤਾ ਸੀ ਤੇ ਹੁਣ ਗੁਰਨਾਮ ਸਿੰਘ ਚੜੂਨੀ ਦਾ ਸਪਸ਼ਟੀਕਰਨ ਆਇਆ ਕਿ ਥੱਪੜ ਕਿਉਂ ਮਾਰਨਾ ਪਿਆ। ਕਰਨਾਲ ਦੇ ਵਿੱਚ ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ ਨੇ ਇਹ ਸਪਸ਼ਟੀਕਰਨ ਦਿੱਤਾ ਏ ਕਿ ਡਿਸਟ੍ਰਿਕਟ ਫੂਡ ਸਪਲਾਈ ਕੰਟਰੋਲਰ ਦੇ ਥੱਪੜ ਮਾਰਨ ਤੇ ਗੁਰਨਾਮ ਸਿੰਘ ਚੜੂਨੀ ਸਫਾਈ ਦਿੰਦੇ ਨਜ਼ਰ ਆਏ ਨੇ। ਉਹਨਾਂ ਕਿਹਾ ਕਿ ਮੈਨੂੰ ਥੱਪੜ ਮਾਰਨ ਤੇ ਕੋਈ ਅਫਸੋਸ ਨਹੀਂ ਹੈ, ਕੋਈ ਰਿਗਰੈਟ ਨਹੀਂ ਹੈ, ਕਿਸੇ ਅਧਿਕਾਰੀ ਵੱਲੋਂ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ ਸੀ। ਗੁਰਨਾਮ ਸਿੰਘ ਚੜੂਨੀ ਨੇ ਕਿਹਾ ਕਿ ਸਾਰੇ ਅਫਸਰਾਂ ਨੂੰ ਦੋ ਦੋ ਵਾਰ ਲਿਖਤੀ ਪੱਤਰ ਭੇਜਿਆ ਤੇ ਮੇਰੇ ਕੋਲ ਥੱਪੜ ਮਾਰਨ ਤੋਂ ਇਲਾਵਾ ਕੋਈ ਚਾਰਾ ਨਹੀਂ ਸੀ, ਮੇਰੇ ਤੇ ਪਰਚਾ ਦਰਜ ਕਰ ਦਿੱਤਾ ਗਿਆ ਹੈ। ਗੁਰਨਾਮ ਸਿੰਘ ਚੜੂਨੀ ਕਿਸਾਨ ਆਗੂ ਨੇ, ਹਰਿਆਣਾ ਦੇ ਨਾਲ ਸੰਬੰਧ ਰੱਖਦੇ ਨੇ, ਸਿਆਸੀ ਆਗੂ ਵੀ ਕਹਿ ਸਕਦੇ ਹਾਂ ਕਿਉਂਕਿ ਇਲੈਕਸ਼ਨ ਵੀ ਲੜ ਚੁੱਕੇ ਨੇ। ਕਿਸਾਨ ਅੰਦੋਲਨ ਦੇ ਦੌਰਾਨ ਗੁਰਨਾਮ ਸਿੰਘ ਚੜੂਨੀ ਦੇ ਵੱਲੋਂ ਵੱਡੀ ਭੂਮਿਕਾ ਦੇ ਵਿੱਚ ਸੀ ਗੁਰਨਾਮ ਸਿੰਘ ਚੜੂਨੀ, ਜਦੋਂ ਹਰਿਆਣਾ ਦੇ ਵਿੱਚ ਉਹ ਕਿਸਾਨ ਅੰਦੋਲਨ ਗੁਜ਼ਰਿਆ, ਉਸ ਤੋਂ ਬਾਅਦ ਦਿੱਲੀ ਦੇ ਵਿੱਚ ਵੀ। ਪਰ ਹੁਣ ਦੋ ਦਿਨ ਪਹਿਲਾਂ ਦੀ ਇਹ ਵੀਡੀਓ ਜਿਸ ਦੇ ਵਿੱਚ ਗੁਰਨਾਮ ਸਿੰਘ ਚੜੂਨੀ DFSC ਦੇ ਥੱਪੜ ਜੜਦੇ ਨਜ਼ਰ ਆਏ ਸੀ, ਤਾਂ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਸੀ। ਗੁਰਨਾਮ ਸਿੰਘ ਚੜੂਨੀ ਆਪਣੇ ਕਿਸਾਨ ਸਾਥੀਆਂ ਦੇ ਨਾਲ ਪ੍ਰੋਟੈਸਟ ਕਰ ਰਹੇ ਸੀ ਕਿ ਝੋਨੇ ਦੀ ਲਿਫਟਿੰਗ ਨਹੀਂ ਹੋ ਰਹੀ, ਅਦਾਇਗੀ ਨਹੀਂ ਹੋ ਰਹੀ, ਜਿਸ ਤੋਂ ਬਾਅਦ DFSC ਦੇ ਥੱਪੜ ਜੜ ਦਿੱਤਾ ਸੀ। ਪਰ ਹੁਣ ਗੁਰਨਾਮ ਸਿੰਘ ਚੜੂਨੀ ਦਾ ਇਸ ਤੇ ਸਪਸ਼ਟੀਕਰਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਮੇਰੇ ਕੋਲ ਥੱਪੜ ਮਾਰਨ ਤੋਂ ਸਿਵਾਏ ਕੋਈ ਰਾਹ ਨਹੀਂ ਸੀ। ਹਾਲਾਂਕਿ ਉਹਨਾਂ ਨਾਲ ਇਹ ਵੀ ਕਿਹਾ ਕਿ ਮੈਨੂੰ ਥੱਪੜ ਮਾਰਨ ਤੇ ਕੋਈ ਅਫਸੋਸ ਨਹੀਂ ਹੈ।
तो उसके बड़े अधिकारी को सुननी चाहिए। हम उसके बड़े अधिकारी को भी मिल लिए, उसके जो वो मैटर था हमने लिख के मुख्यमंत्री को भेजा, मुख्यमंत्री के पीए को भेजा, जो उनका प्रिंसिपल सेक्रेटरी उसको भेजा, जो उनका खुल्लर साहब है उसको भेजा, प्रिंसिपल जो सीएम के पीए हैं उनको, ओएसडी है उनको भेजा, और जो खाद्य आपूर्ति के डायरेक्टर है उनको भेजा। सबको पहले दो दो बार लिख के भेज चुके, फिर भी हल ना हो। डीसी को मिले, डीसी ने भी हल नहीं निकाला। फिर थप्पड़ मारने के अलावा चारा क्या है मेरे को?
अब वहां पर धरना चल रहा है, DFSC अधिकारी गिरफ्तारी की मांग कर रहे हैं।
चलने दो, चलने दो। तो मैंने कब कहा मेरे को गिरफ्तार ना करो? मैं तो उसी दिन गिरफ्तार था। मैंने तो कहा कि मेरे को छोड़ क्यों रहे हो? वो कहते ये आपको रख नहीं सकते। मैंने कहा छोड़ क्यों रहे हो? जब मेरे पे आप पर्चा दर्ज कर रहे हो तो मेरे को जेल भेजिए, मैं कोई जमानत थोड़ी करवा रहा हूँ।
ਤੇ ਉਧਰ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਇਸ ਦੌਰਾਨ ਉਹਨਾਂ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਵਧਾਈਆਂ ਵੀ ਦਿੱਤੀਆਂ ਤੇ ਕਈ ਅਹਿਮ ਮਸਲਿਆਂ ਤੇ ਇਸ ਦੌਰਾਨ ਚਰਚਾ ਵੀ ਕੀਤੀ ਗਈ। ਦੱਸ ਦਈਏ ਕਿ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ ਦਿੱਲੀ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਨਾਲ ਮੁਲਾਕਾਤ ਕੀਤੀ ਗਈ। ਇਸ ਦੌਰਾਨ ਉਹਨਾਂ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਵੀ ਅਰਵਿੰਦ ਕੇਜਰੀਵਾਲ ਨੂੰ ਵਧਾਈਆਂ ਦਿੱਤੀਆਂ। ਪੰਜਾਬ ਦੇ ਕਈ ਅਹਿਮ ਮਸਲਿਆਂ ਤੇ ਵੀ ਚਰਚਾ ਕੀਤੀ ਗਈ। ਹਾਲਾਂਕਿ ਕੁਲਤਾਰ ਸਿੰਘ ਸੰਧਵਾਂ ਦੇ ਨਾਲ ਨਾਲ ਆਮ ਆਦਮੀ ਪਾਰਟੀ ਦੇ ਕਈ ਵਿਧਾਇਕ ਦਿੱਲੀ ਦੇ ਵਿੱਚ ਨੇ, ਅਰਵਿੰਦ ਕੇਜਰੀਵਾਲ ਨੂੰ ਮਿਲੇ ਨੇ, ਦੀਵਾਲੀ ਦੇ ਮੌਕੇ ਤੇ ਵਧਾਈ ਦਿੱਤੀ ਹੈ, ਬੰਦੀ ਛੋੜ ਦਿਵਸ ਦੀ ਵਧਾਈ ਦਿੱਤੀ ਹੈ। ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਵੀ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਨਾਲ ਮੁਲਾਕਾਤ ਕਰਕੇ ਜਿੱਥੇ ਦੀਵਾਲੀ ਅਤੇ ਬੰਦੀ ਛੋੜ ਦੀ ਵਧਾਈ ਦਿੱਤੀ ਗਈ, ਉੱਥੇ ਕਈ ਅਹਿਮ ਮਸਲਿਆਂ ਤੇ ਚਰਚਾ ਵੀ ਹੋਈ। ਪੰਜਾਬ ਦੇ ਨਾਲ ਸੰਬੰਧਿਤ ਕਈ ਅਹਿਮ ਮਸਲਿਆਂ ਨੂੰ ਲੈ ਕੇ ਚਰਚਾ ਕੀਤੀ ਗਈ, ਨਾਲ ਹੀ ਪਾਰਟੀ ਨੂੰ ਲੈ ਕੇ ਵੀ ਕਈ ਅਹਿਮ ਮਸਲੇ ਸਾਂਝੇ ਕੀਤੇ ਗਏ। ਤੇ ਹੁਣ ਗੱਲ ਤਰਨਤਾਰਨ ਜ਼ਿਮਨੀ ਚੋਣ ਦੀ। ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਵਾਰਿਸ ਪੰਜਾਬ ਦੇ ਉਮੀਦਵਾਰ ਦੇ ਵੱਲੋਂ ਨੋਮੀਨੇਸ਼ਨ ਫਾਈਲ ਕਰ ਦਿੱਤੀ ਗਈ ਹੈ। ਮਨਦੀਪ ਸਿੰਘ ਦੇ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤੇ ਗਏ ਨੇ। ਮਨਦੀਪ ਸਿੰਘ ਸੰਦੀਪ ਸਿੰਘ ਦੇ ਭਰਾ ਨੇ। ਇਸ ਦੌਰਾਨ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਵੀ ਮੌਜੂਦ ਰਹੇ ਨੇ। ਦੱਸ ਦਈਏ ਕਿ ਤਰਨਤਾਰਨ ਦੇ ਵਿੱਚ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਤੋਂ ਬਾਅਦ ਜ਼ਿਮਨੀ ਚੋਣ ਹੋ ਰਹੀ ਹੈ। ਗਿਆਰਾਂ ਨਵੰਬਰ ਨੂੰ VOTING ਹੈ, ਚੌਦਾਂ ਨਵੰਬਰ ਨੂੰ ਨਤੀਜਿਆਂ ਦਾ ਐਲਾਨ ਹੋਣਾ ਹੈ ਤੇ ਉਸ ਤੋਂ ਪਹਿਲਾਂ ਨਾਮਜ਼ਦਗੀਆਂ ਦਾ ਦੌਰ ਜਾਰੀ ਹੈ। ਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਉਮੀਦਵਾਰ ਨੇ ਮਨਦੀਪ ਸਿੰਘ, ਜਿਨ੍ਹਾਂ ਦੇ ਵੱਲੋਂ ਨੋਮੀਨੇਸ਼ਨ ਫਾਈਲ ਕੀਤੀ ਗਈ ਹੈ।
ਚੋਣ ਪ੍ਰਚਾਰ ਜਾਰੀ ਹੈ। ਅੱਜ ਅ, ਦੱਸ ਦਈਏ ਕਿ ਸੰਦੀਪ ਸਿੰਘ ਸਨੀ ਦੇ ਭਰਾ ਮਨਦੀਪ ਸਿੰਘ, ਉਹਨਾਂ ਨੇ ਆਪਣੇ ਨਾਮਕਰਨ ਪੱਤਰ ਦਾਖਲ ਕਰਵਾ ਦਿੱਤੇ ਨੇ ਔਰ ਬਾਹਰ ਆ ਰਹੇ ਨੇ। ਅ, ਮਨਦੀਪ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰੀਕੇ ਦਾ ਸਾਥ ਲੋਕਾਂ ਦਾ ਮਿਲ ਰਿਹਾ ਹੈ? ਤੁਸੀਂ ਰੋਡ ਸ਼ੋਅ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਾਨੂੰ ਜਿੰਨਾ ਸੋਚ ਨਾਮਜ਼ਦਗੀ ਪੱਤਰ ਨਾਮਜ਼ਦਗੀ ਪੱਤਰ ਅਸੀਂ ਦਾਖਲ ਕਰਾ ਦਿੱਤੇ ਨੇ, ਪਰ ਜਿੰਨਾ ਸੋਚਿਆ ਸੀ ਉਸ ਤੋਂ ਕਈ ਗੁਣਾ ਵੱਧ ਹੰਗਾਰਾ ਮਿਲਿਆ।
ਹਾਂਜੀ,
ਦੇਖੋ, ਸੰਗਤਾਂ ਹਜੇ ਵੀ ਮਤਲਬ ਕਹਿ ਲਓ ਕਿ ਸਾਡਾ ਵੇਟ ਹੀ ਕਰਨ ਦੀਆਂ, ਅਜੇ ਤੱਕ ਜਾ ਕੇ ਨਹੀਂ ਵੇਖਿਆ ਸੰਗਤਾਂ।
ਬਿਲਕੁਲ ਬਿਲਕੁਲ।
ਬੜਾ ਗੁਰੂ ਸਾਹਿਬ ਦਾ ਪਿਆਰ ਮਿਲਿਆ ਜੀ, ਜਿੰਨਾ ਸੋਚਿਆ ਸੀ ਉਸ ਤੋਂ ਵੱਧ ਕਈ ਗੁਣਾ ਵੱਧ ਮਿਲਿਆ।
ਮੁਕਾਬਲੇ ਦੀ ਗੱਲ ਕਰ ਲਈਏ ਤਾਂ ਜਿਵੇਂ ਚਾਰ ਪਾਰਟੀਆਂ ਚੋਣ ਮੈਦਾਨ 'ਚ ਨੇ, ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਉਮੀਦਵਾਰ ਐਲਾਨ ਦਿੱਤਾ ਗਿਆ, ਕਾਂਗਰਸ, ਬੀਜੇਪੀ, ਇਸੇ ਤਰੀਕੇ ਨਾਲ ਸਾਰੀਆਂ ਪਾਰਟੀਆਂ ਚੋਣ ਮੈਦਾਨ 'ਚ ਨੇ। ਕੀ ਕਹਿਣਾ ਚਾਹੁੰਦੇ ਹੋ ਮਨਦੀਪ ਸਿੰਘ ਜੀ, ਕਿਸ ਨਾਲ ਮੁਕਾਬਲਾ ਦੇਖ ਰਹੇ ਹੋ?
ਦੇਖੋ, ਮੁਕਾਬਲਾ ਤੇ ਪਹਿਲੀ ਗੱਲ ਕਿਸੇ ਨਾਲ ਮੇਰਾ ਹੈ ਨਹੀਂ। ਇਹ ਜਿਹੜੇ ਦਿੱਲੀ ਦੀਆਂ ਪਾਰਟੀਆਂ ਨਾ ਸਾਰੀਆਂ, ਇਹ ਭਾਈ ਤੁਹਾਨੂੰ ਨਜ਼ਰ ਆਣਗੇ ਚੌਧਰੀ ਗਈਆਂ ਕਿੱਥੇ, ਲੱਭਣੀਆਂ ਨਹੀਂ ਸਾਰੀਆਂ ਪਾਰਟੀਆਂ, ਇਹ ਤੀਲਾ ਤੀਲਾ ਖਰੀਦਣਾ।
ਜੀ ਹਾਂ, ਅੱਛਾ ਜੀ। ਤੇ ਜੇ ਗੱਲ ਕੀਤੀ ਜਾਵੇ ਤਾਂ ਚੋਣ ਮੁੱਦਿਆਂ ਦੀ ਗੱਲ ਕਰ ਲਈਏ, ਤਰਨ ਤਾਰਨ ਚ ਚੋਣ ਮੁੱਦੇ ਅਹਿਮ ਜਿਹੜੇ ਨੇ, ਕਿਹੜੇ ਰਹਿਣ ਵਾਲੇ ਨੇ ਔਰ ਕੀ ਕਹਿਣਾ ਚਾਹੁੰਦੇ?
ਦੇਖੋ, ਪੰਜਾਬ ਦੇ ਵਿੱਚ ਜਿਹੜੇ ਮੁੱਦੇ ਨਾ ਕਾਫੀ ਜ਼ਿਆਦਾ ਮੁੱਦੇ ਨੇ, ਇਹ ਹਜੇ ਪਹਿਲ ਦੇ ਆਧਾਰ ਤੇ ਨਾ ਹੌਲੀ ਹੌਲੀ ਭਾਜੀ ਸਾਰੇ ਕਾਰਜ ਹੋਣੇ ਆ, ਕਿਉਂਕਿ ਇਹ ਹੁਣ ਜਿਹੜੇ ਜਦੋਂ ਵੇਖੋ ਆਪਾਂ ਸਰਕਾਰਾਂ ਜਦੋਂ ਮਤਲਬ ਚੁਣਦੇ ਆ, ਉਹ ਕੰਮ ਕਰਦੀਆਂ, ਪਰ ਕੰਮ ਇਹਦਾ ਸਰਕਾਰ ਨੇ ਇੱਕ ਵੀ ਨਹੀਂ ਕੀਤਾ ਹੈਗਾ।
ਹਾਂਜੀ,
ਸਰਕਾਰ ਕਿਤੇ ਨਾ ਕਿਤੇ ਬੇਖਲਾਗੀ ਹੋਈ ਹੈ।
ਹੂੰ ਜੀ,
ਕੱਲ ਤੁਸੀਂ ਚੈੱਕ ਕਰਨਾ ਜਦੋਂ ਉੱਥੇ ਭਗਵੰਤ ਮਾਨ ਸਾਹਿਬ ਆਏ ਨਾ, ਕਿੰਨਾ ਜ਼ਿਆਦਾ ਇੱਥੇ ਧੱਕੇਸ਼ਾਹੀ ਹੋਈਆਂ ਵਾ ਤੇ ਕਿੰਨਾ ਉਸ ਤੋਂ ਬਾਅਦ ਇਹਨਾਂ ਨੇ ਮਤਲਬ ਕਿ ਧੱਕੇਸ਼ਾਹੀ ਕੀਤੀ ਹੈ, ਸਰਦਾਰਾਂ ਦੀਆਂ ਪੱਗਾਂ ਲੱਥੀਆਂ ਹਨਾ, ਕਿੰਨੇ ਕਿੰਨਾ ਜ਼ਿਆਦਾ ਬੁਰਾ ਹਾਲ ਕੀਤਾ ਇਹਨਾਂ ਨੌਜਵਾਨਾਂ ਕਿਸਾਨਾਂ।
ਹਾਂ ਹਾਂ, ਉਹ ਆਂਦੇ ਪਏ ਜੀ ਭਾਜੀ, ਆ ਕਿਸਾਨਾਂ ਨਾਲ ਹੋਈ ਜਿਹੜੀ।
ਨਾਲ ਹੋਇਆ।
ਹਾਂਜੀ।
ਪਰ ਵੇਖੋ, ਕਿਸਾਨਾਂ ਨੂੰ ਕਿਤੇ ਨਾ ਕਿਤੇ ਕਹਿੰਦੇ ਪਏ ਆਪਾਂ ਇਹ ਸਹੀ ਮਾਇਨੇ 'ਚ ਕਿਸਾਨ ਨੇ ਦੀ ਕਰਕੇ ਤੇ ਦੋ ਹਜ਼ਾਰ ਆਪਣਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਸਰਕਾਰ ਬਣੀ, ਪਰ ਦੋਵੇਂ ਮੁੱਦੇ ਹੱਲ ਨਹੀਂ ਕੀਤੇ। ਖਨੌਰੀ ਬਾਰਡਰ 'ਚ ਲੱਗਾ ਸੀ ਭਾਈ, ਰਾਤੋਂ ਰਾਤ ਟਰਾਲੀਆਂ ਗਾਇਬ ਕਰਨੀ ਕਿਸਾਨਾਂ ਨਾਲ। ਆਪਾਂ ਸਰਕਾਰ ਤੇ ਬਣਾ ਲੈਂਦੇ, ਪਰ ਗਰਾਊਂਡ ਤੇ ਕੰਮ ਤੇ ਕਰੀਏ, ਸਾਨੂੰ ਵੋਟਾਂ ਮੰਗਣ ਦੀ ਲੋੜ ਨਾ ਪਵੇ।
ਹੂੰ
ਆ ਮੈਂ ਐਤਕੀ ਆ ਚੱਲਾਂ, ਵੇਖੋ ਦੁਬਾਰਾ ਮੈਨੂੰ ਵੋਟ ਮੰਗਣ ਦੀ ਲੋੜ ਹੀ ਨਹੀਂ ਪੈਣੀ, ਕਿਉਂ ਕੰਮ ਕਰਕੇ ਵਿਖਾਉਣਾ ਵਾ।
ਹਾਂ ਬਿਲਕੁਲ। ਇੱਕ ਜਿਹੜੀ ਗੱਲ ਕੀਤੀ ਜਾਵੇ ਤਾਂ ਜਿਵੇਂ ਪੰਥਕ ਸੀਟ ਦੀ ਗੱਲ ਕਰ ਰਹੇ ਨੇ ਔਰ ਪੰਥਕ ਸੀਟ ਤੇ ਉੱਪਰ ਪ੍ਰਚਾਰ ਹੋ ਰਿਹਾ, ਕਿਸ ਤਰ੍ਹਾਂ ਦੇਖਦੇ?
ਦੇਖੋ, ਇਹ ਜਿਹੜੀ ਸੀਟ ਹੈ ਵਾਕਈ ਮਾਝੇ ਦੇ ਜਰਨੈਲ ਹੈ, ਹਨਾ, ਪੰਥ ਦੀ ਸੀਟ ਹੈ। ਬਾਕੀ ਗੁਰੂ ਸਾਹਿਬ ਕਿਰਪਾ ਕਰਨਗੇ, ਇੱਥੇ ਆਪਣੇ ਸਾਰੇ ਸਤਿਕਾਰਯੋਗ ਨੇ, ਚਾਹੇ ਹਿੰਦੂ ਹੈ ਚਾਹੇ ਮੁਸਲਮਾਨ ਹੈ, ਸਾਰੇ ਸਤਿਕਾਰਯੋਗ।
ਹੂੰ
ਰੀਜ਼ਨ ਪਤਾ ਕਿ ਮੈਂ ਇੱਕ ਆਪ ਕਾਰੋਬਾਰੀ ਹਾਂ, ਠੀਕ ਹੈ, ਮੈਂ ਇੱਕ ਆਪ ਕਾਰੋਬਾਰੀ ਹਾਂ ਤੇ ਕਾਰੋਬਾਰ ਕਰਦੇ ਕਰਦੇ ਪਤਾ ਹੁੰਦਾ ਕਿ ਬੰਦੇ ਨੂੰ ਕਿਸ ਚੀਜ਼ ਦੀਆਂ ਮੁਸ਼ਕਲਾਂ ਆ ਰਹੀਆਂ, ਕਿਸ ਚੀਜ਼ ਦੀਆਂ ਮੁਸ਼ਕਲਾਂ ਆ ਰਹੀਆਂ। ਬਾਕੀ ਗੁਰੂ ਸਾਹਿਬ ਕਿਰਪਾ ਕਰਕੇ ਚੜ੍ਹਦੀ ਕਲਾ 'ਚ ਰਵਾਂਗੇ ਭਾਜੀ।
ਹਾਂ, ਇਹ ਸਨ ਭਾਈ ਮਨਦੀਪ ਸਿੰਘ ਔਰ ਸਨਮਾਨਿਤ ਕੀਤਾ ਜਾ ਰਿਹਾ ਔਰ ਅੱਜ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ, ਇਹਨਾਂ ਵੱਲੋਂ ਅੱਜ ਆਪਣੇ ਜਿਹੜੇ ਨੇ ਨੋਮੀਨੇਸ਼ਨ ਪੇਪਰ ਹੈ ਫਾਈਲ ਕੀਤੇ ਜਾ ਰਹੇ ਨੇ, ਇਹ ਤਸਵੀਰਾਂ ਨੇ। ਔਰ ਇਸੇ ਤਰੀਕੇ ਨਾਲ ਜੇ ਗੱਲ ਕੀਤੀ ਜਾਵੇ ਤਾਂ ਚਮਕੌਰ ਸਿੰਘ ਹੋਣੀ ਜਿਹੜੇ ਨੇ ਉਹ ਵੀ ਇੱਥੇ ਨੇ ਔਰ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਦੇ ਆ। ਔਰ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਪ੍ਰਚਾਰ ਚੱਲ ਰਿਹਾ ਔਰ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਚੋਣ ਪ੍ਰਚਾਰ ਤਰਨਤਾਰਨ ਹਲਕੇ ਦੇ ਬਹੁਤ ਸਿਖਰ ਤੇ ਚੱਲ ਰਿਹਾ ਜੀ। ਗੁਰੂ ਸਾਹਿਬ ਦੀ ਬਹੁਤ ਬਖਸ਼ਿਸ਼ ਆ, ਬਹੁਤ ਕਿਰਪਾ ਵਾ। ਇਸ ਟਾਈਮ ਜੇਕਰ ਤਰਨਤਾਰਨ ਹਲਕੇ ਦੀ ਹਵਾ ਵੇਖੀਏ ਤੇ ਇਹ ਹਵਾ ਪੰਥ ਦੀ ਬਣੀ ਹੋਈ ਹੈ।
ਬਿਲਕੁਲ, ਭਾਨਾ ਸਿੱਧੂ ਹੋਣੀ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਪਹੁੰਚੇ ਹੋਏ ਨੇ। ਭਾਨਾ ਜੀ, ਕਿ ਇੱਕ ਇੱਕ ਭਾਨਾ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ?
ਤੇ ਉਧਰ ਅਮਰੀਕਾ ਦੇ ਵਿੱਚ ਸੰਗਰੂਰ ਦਾ ਇੱਕ ਨੌਜਵਾਨ ਗੁੰਮਸ਼ੁਦਾ ਹੋ ਗਿਆ ਹੈ। ਕਰਨਦੀਪ ਸਿੰਘ ਦਾ ਕੋਈ ਥਹੁ ਪਤਾ ਨਹੀਂ ਲੱਗ ਰਿਹਾ। ਸੰਗਰੂਰ ਦਾ ਪਿੰਡ ਮੰਡਵੀ ਹੈ ਜਿੱਥੋਂ ਦਾ ਰਹਿਣ ਵਾਲਾ ਹੈ ਕਰਨਦੀਪ ਅਤੇ ਅਮਰੀਕਾ ਦੇ ਓਰੇਗਨ ਸੂਬੇ ਦੇ ਸੈਲਮ ਦਾ ਰਹਿਣ ਵਾਲਾ ਇਸ ਵੇਲੇ ਉੱਥੇ ਸੀ। ਪਰਿਵਾਰ ਦੀ ਆਖਰੀ ਵਾਰ ਅੱਠ ਅਕਤੂਬਰ ਨੂੰ ਕਰਨ ਦੇ ਨਾਲ ਗੱਲ ਹੋਈ ਸੀ। ਬੇਟੇ ਨੂੰ ਜ਼ਮੀਨ ਵੇਚ ਕੇ ਪਰਿਵਾਰ ਦੇ ਵੱਲੋਂ ਅਮਰੀਕਾ ਭੇਜਿਆ ਗਿਆ ਸੀ। ਪਰਿਵਾਰ ਨੇ ਦੱਸਿਆ ਕਿ ਕਈ ਦਿਨ ਹੋ ਗਏ ਨੇ ਉਸ ਨਾਲ ਗੱਲ ਨਹੀਂ ਹੋਈ। ਆਖਰੀ ਵਾਰ ਅੱਠ ਅਕਤੂਬਰ ਨੂੰ ਗੱਲਬਾਤ ਹੋਈ ਸੀ ਤੇ ਹੁਣ ਪਰਿਵਾਰ ਦੇ ਵੱਲੋਂ ਪੰਜਾਬ ਅਤੇ ਭਾਰਤ ਸਰਕਾਰ ਤੋਂ ਮਦਦ ਦੀ ਗੁਹਾਰ ਲਾਈ ਗਈ ਹੈ। ਅੱਠ ਅਕਤੂਬਰ ਨੂੰ ਆਖਰੀ ਵਾਰ ਗੱਲਬਾਤ ਹੁੰਦੀ ਹੈ। ਦਸ ਦਿਨ ਬੀਤ ਗਏ ਨੇ, ਹਾਲੇ ਵੀ ਕੁਝ ਪਤਾ ਨਹੀਂ ਲੱਗ ਰਿਹਾ ਕਰਨਦੀਪ ਦਾ। ਸੰਗਰੂਰ ਦੇ ਪਿੰਡ ਮੰਡਵੀ ਦਾ ਰਹਿਣ ਵਾਲਾ ਸੀ। ਚੰਗੀ ਜ਼ਿੰਦਗੀ ਲਈ, ਰੋਜ਼ੀ ਰੋਟੀ ਦੀ ਭਾਲ ਦੇ ਲਈ ਅਮਰੀਕਾ ਦੇ ਵਿੱਚ ਗਿਆ ਤਾਂ ਹੁਣ ਗੁੰਮਸ਼ੁਦਾ ਹੋ ਗਿਆ ਹੈ ਤੇ ਉਸ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਪਰਿਵਾਰ ਦਾ ਕਹਿਣਾ ਹੈ ਕਿ ਬੇਟੇ ਨੂੰ ਜ਼ਮੀਨ ਵੇਚ ਕੇ ਕਰਜ਼ਾ ਚੁੱਕ ਕੇ ਅਮਰੀਕਾ ਭੇਜਿਆ ਸੀ।
ਪਹਿਲਾਂ ਤਾਂ ਜੀ ਡੇਲੀ ਗੱਲਬਾਤ ਹੁੰਦੀ ਸੀ ਸਵੇਰ ਸ਼ਾਮ, ਬਾਕੀ ਆ ਅੱਠ ਤਰੀਕ ਤੋਂ ਬਾਅਦ ਕੋਈ ਵਿਚਾਰ ਉਹਦਾ ਬੱਚੇ ਦਾ ਫੋਨ ਨਹੀਂ ਆਇਆ ਜੀ ਤੇ ਫੋਨ ਬੰਦ ਹੀ ਆਉਣ ਡਿਆ ਜੀ। ਕੋਈ ਉਸ ਤੋਂ ਬਾਅਦ ਰਿਪਲਾਈ ਨਹੀਂ ਆਇਆ। ਅਸੀਂ ਸਾਰੇ ਫੋਨ ਕਰਦੇ ਰਹੇ ਹਾਂ, ਬਾਕੀ ਜਵਾਬ ਨਹੀਂ ਜੀ ਆਇਆ, ਫੋਨ ਬੰਦ ਹੀ ਆਉਣ ਡਿਆ ਜੀ।
ਉੱਥੋਂ ਦਾ ਪ੍ਰਸ਼ਾਸਨ ਕੋਈ ਕਾਰਵਾਈ ਕਰ ਰਿਹਾ?
ਲੱਗੇ ਤਾਂ ਹੈ ਨਾ ਜੀ ਭਾਲਣ, ਪਰ ਸਾਨੂੰ ਕੋਈ ਏਡਾ ਵੀ ਲੱਗਦਾ ਨਹੀਂ ਜੀ ਵੀ ਕੋਈ ਜੋ ਇੰਨੇ ਦਿਨ ਹੋ ਗਏ ਨੇ, ਸਾਨੂੰ ਕੋਈ ਜਵਾਬੀ ਕਾਰਵਾਈ 'ਚ ਕੁਛ ਮਿਲਿਆ ਨਹੀਂ। ਸਾਡੀ ਭਾਰਤ ਸਰਕਾਰ ਅੱਗੇ ਇਹੀ ਹੈ ਮੰਗ ਹੈ ਜੀ, ਬੇਨਤੀ ਹੈ ਜੀ ਵੀ ਸਾਡੇ ਬੱਚੇ ਨੂੰ ਭਾਲਿਆ ਜਾਵੇ, ਵੀ ਉਹਨੂੰ ਜਿਵੇਂ ਵੀ ਹੈ ਸਾਡੇ ਮਤਲਬ ਵਿੱਚ ਲਿਆਂਦਾ ਜਾਏ। ਵੀ ਇਹ ਸਾਡੀ ਇਹ ਗੁਜ਼ਾਰਿਸ਼ ਹੈ ਭਾਰਤ ਸਰਕਾਰ ਅੱਗੇ ਵੀ ਬੱਚੇ ਦੀ ਭਾਲ ਕੀਤੀ ਜਾਵੇ ਤੇ ਸਾਡੀ ਮਦਦ ਕੀਤੀ ਜਾਵੇ।
ਬੱਚੇ ਦਾ ਕੀ ਨਾਮ ਹੈ?
ਕਰਨਦੀਪ ਸਿੰਘ ਜੀ।
ਸਾਡੀ ਵੈਸੇ ਤਾਂ ਪਹਿਲਾਂ ਹਰ ਰੋਜ਼ ਹੁੰਦੀ ਰਹਿੰਦੀ, ਹੁਣ ਅੱਠ ਤਰੀਕ ਤੋਂ ਨਹੀਂ ਹੋ ਰਹੀ।
ਵੀਡੀਓ ਕਾਲ ਵਗੈਰਾ ਆ ਰਹੀ ਹੈ?
ਹਾਂਜੀ, ਆ ਰਹੀਆਂ ਹੁਣ।
ਹੁਣ ਆ ਰਹੀ ਹੈ ਨਾ ਜੀ?
ਨਹੀਂ, ਹੁਣ ਕੋਈ ਨਹੀਂ ਆ ਰਹੀ, ਪਹਿਲਾਂ ਆ ਰਹੀਆਂ।
ਉੱਥੋਂ ਦੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ?
ਕਾਰਵਾਈ ਦੇਖੋ ਜੀ ਕਰ ਰਹੇ ਨੇ, ਬਾਕੀ ਹਾਲੇ ਕੋਈ ਪਤਾ ਨਹੀਂ ਲੱਗ ਰਿਹਾ ਜੀ। ਤੇ
ਭਾਰਤ ਸਰਕਾਰ ਤੋਂ ਕੀ ਮੰਗ ਕਰਦੇ?
ਭਾਰਤ ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਹਾਂ ਵੀ ਉਹਦੀ ਆਪਣਾ ਭਾਲ ਕੀਤੀ ਜਾਏ ਜੀ, ਜਿਵੇਂ ਵੀ ਹੈ, ਕਿ ਆਪਣਾ ਪਤਾ ਲੱਗੇ ਜੀ ਸਾਨੂੰ ਵੀ ਸਾਡਾ ਬੇਟਾ ਕਿੱਥੇ ਹੈ ਜੀ।